हां मेरा जी भी है हां जी सेंटर गांव ਰਹਿੰਦੇ ਹੁਸ਼ਾਕ ਠੀਕ ਹੈ ਜੀ ਮਾਤਾ ਕਿੰਨੀ ਉਮਰ ਹੋ ਗਈ ਤੁਹਾਡੀ 80 ਸਾਲ ਦੀ 80 ਸਾਲ ਦੇ ਹੋ ਗਏ ਹੋ ਮਾਤਾ ਜੀ 100 ਦਿਨ ਪਹਿਲੇ ਅਸੀਂ ਤੁਹਾਨੂੰ ਬੋਡੀ ਸਰਵਿਸ ਜੂਸ ਦੇ ਕੇ ਗਏ ਸੀਗੇ ਇਹਨਾਂ ਜੂਸਾਂ ਨੂੰ ਪੀਣ ਦੇ ਨਾਲ ਤੁਹਾਨੂੰ ਕੀ ਕੀ ਫਰਕ ਪਿਆ ਤੁਹਾਨੂੰ ਕੀ ਪ੍ਰੋਬਲਮ ਸੀ ਪਹਿਲੇ ਇਹਨਾਂ ਨੂੰ ਪੀਣ ਤੋਂ ਪਹਿਲੇ ਮੈਨੂੰ ਕਮਰ ਦਰਦ ਥੀ ਡਿਸਕ ਦੇ ਮਣਕੇ ਹੀ ਲੇਉ ਤੇ ਤੇ ਗੋਡਿਆਂ ਚ ਦਰਦਾਂ ਦੀਆਂ ਠੀਕ ਹੈ ਜੀ ਕੇ ਹੁਣ ਕਾਫੀ 80 90% ਠੀਕ ਆ 80 90% ਤੁਹਾਨੂੰ ਫਰਕ ਪੈ ਚੁੱਕਾ ਹੈ ਹਾਂਜੀ ਇੱਕ ਤੁਸੀਂ ਕਹਿੰਦੇ ਸੀ ਨੀਂਦ ਨਹੀਂ ਆਉਂਦੀ ਸੀ ਤੁਹਾਨੂੰ ਨੀਂਦ ਵੀ ਆਉਂਦੀ ਆ ਹੁਣ ਨੀਂਦ ਆ ਰਹੀ ਆ ਪੂਰੀ ਹਾਂਜੀ ਨੀਂਦ ਆ ਰਹੀ ਥਕਾਵਟ ਰਹਿੰਦੀ ਸੀ ਤੁਹਾਨੂੰ ਹਾਂ ਪਹਿਲੇ ਬਹੁਤ ਥਕਾਵਟ ਹੁਣ ਮੈਂ ਰੋਟੀ ਪਾਣ ਵੀ ਬਣਾ ਲੈਣੀ ਆ ਮੰਦਰ ਜਾਇਆ ਨਹੀਂ ਆ ਕਿਸ਼ਟ ਜੀ ਠੀਕ ਹੈ ਜੀ ਹਾਂਜੀ ਕਾਫੀ ਫਰਕ ਹੈ ਠੀਕ ਹੈ ਜੀ ਹੁਣ 80 ਤੋਂ 90% ਤੁਸੀਂ ਆਪਣੇ ਆਪ ਚ ਫਰਕ ਮਹਿਸੂਸ ਕਰ ਰਹੇ ਹੋ ਹਾਂਜੀ ਤੇ ਡਾਕਟਰਾਂ ਨੇ ਤੁਹਾਨੂੰ ਕੀ ਆਖਿਆ ਸੀ ਡਾਕਟਰ ਨੇ ਬੋਲਿਆ ਵੀ ਪਰੇਸ਼ਾਨ ਹੋਣਾ ਗੋਡਿਆਂ ਦਾ ਅੱਛਾ ਜੀ ਮੈਂ ਤਿਆਰ ਵੀ ਹੋ ਗਈ ਸੀ ਜਾਣੇ ਵਾਸਤੇ ਵੈਦ ਤਿਆਰ ਹੋ ਗਿਆ ਠੀਕ ਹੈ ਜੀ ਤੇ ਉਧਰ ਮੇਰੀ ਪਰਝਾਈ ਖਤਮ ਹੋ ਗਈ ਠੀਕ ਹੈ ਫਿਰ ਮੈਂ ਉਧਰ ਚਲੀ ਗਈ ਫਿਰ ਮੈਨੂੰ ਕਈਆਂ ਨੇ ਬੋਲਿਆ ਵੀ ਨਾ ਕਰਾਓ ਤਾਂ ਅੱਛਾ ਫਿਰ ਮੇਰਾ ਆਪਣਾ ਮਨ ਨਹੀਂ ਮੰਨਿਆ ਵੀ ਨਹੀਂ ਕਰਵਾਉਣਾ ਠੀਕ ਹੈ ਜੀ ਫਿਰ ਤੁਸੀਂ ਪਰਝਾਈਆਂ ਫਿਰ ਤੁਸੀਂ ਜੂਸਾਂ ਨੂੰ ਸੇਵਨ ਕੀਤਾ ਹਾਂ ਫਿਰ ਜੂਸਾਂ ਤੇ ਜੂਸਾਂ ਦੇ ਨਾਲ ਤੁਹਾਨੂੰ ਫਰਕ ਪਿਆ ਹਾਂਜੀ ਠੀਕ ਹੈ ਵੀਰਾ ਥੜ ਕੇ ਉੱਠ ਕੇ ਮੈਨੂੰ ਆਪੋ ਲੱਕੜੇ ਆਰਾਮੇ ਨੂੰ ਮੈਨੂੰ ਜੂਸ ਦਿੰਦਾ ਸੀ ਠੀਕ ਹੈ ਜੀ ਮੈਂ ਚਾਹ ਵੀ ਨਹੀਂ ਪੀਂਦੀ ਸੀ ਚਾਹ ਵੀ ਮੈਂ ਕਾਫੀ ਦੇਰ ਖੜ ਕੇ ਪੀਂਦੀ ਸੀ ਠੀਕ ਹੈ ਜੀ ਮੈਨੂੰ ਜੂਸ ਦੇਣਾ ਮੈਨੂੰ ਠੀਕ ਹੈ ਜੀ ਦਵਾਈਆਂ ਵੀ ਆਪ ਲੈਣੀਆਂ ਉਹ ਨਹੀਂ ਮੈਨਾਂ ਠੀਕ ਹੈ ਤੇ ਮਾਤਾ ਜੀ ਅੱਜ ਲੱਖਾਂ ਹੀ ਦੁਨੀਆ ਤੁਹਾਨੂੰ ਸੌਂਦੀ ਪਈ ਹੈ ਤੁਸੀਂ ਕੀ ਸੰਦੇਸ਼ ਆ ਦੇਣਾ ਚਾਹੁੰਦੇ ਹੋ ਮੈਂ ਕਹਾਂਗੀ ਕਿ ਤੁਸੀਂ ਇਹ ਦਵਾਈਆਂ ਕਰੋ ਕਿ ਜੂਸ ਪੀਓ ਠੀਕ ਹੈ ਜੀ ਕਿ ਪ੍ਰੈਸ਼ਰ ਤੇ ਪ੍ਰੈਸ਼ਰ ਨਾ ਕਰੋ ਪਰੇਸ਼ਨ ਨਾ ਕਰਵਾਓ ਪਰ ਅਪਰੇਸ਼ਨਾਂ ਤੋਂ ਬਚੋ ਹਾਂ ਪਰੇਸ਼ਨਾਂ ਤੋਂ ਬਚੋ ਤੇ ਬੋਡੀ ਸਰਵਿਸ ਜੂਸ ਪੀ ਕੇ ਬੋਡੀ ਦੀ ਸਰਵਿਸ ਕਰਕੇ ਤੰਦਰੁਸਤੀ ਵਾਲਾ ਜੀਵਨ ਪਾਓ ਹਾਂ ਬੋਡੀ ਸਰਵਿਸ ਠੀਕ ਹੈ ਬਹੁਤ ਬਹੁਤ ਧੰਨਵਾਦ ਮਾਤਾ ਜੀ ਨਾੜਾ ਪਾਓ ਕਿ ਪਰੇਸ਼ਨ ਨਾ ਕਰਵਾਓ ਠੀਕ ਹੈ ਜੀ ਮੇਰਾ ਇਹ ਕਹਿਣਾ ਹੈ ਪਰੇਸ਼ਨ ਨਾ ਕਰੋ ਠੀਕ ਹੈ ਜੀ ਤੇ ਅੱਜ ਸਾਡੇ ਨਾਲ ਬਾਪੂ ਜੀ ਵੀ ਜੁੜੇ ਹੋ ਬਾਪੂ ਜੀ ਤੁਸੀਂ ਕੀ ਸੇਮ ਵੀ ਆ ਮਹਿਸੂਸ ਕਰ ਰਹੇ ਹੋ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਵੀ ਮੈਂ ਵੀ ਇਹ ਕਹਿਣਾ ਚਾਹੁੰਦਾ ਕਿ ਸਾਡੀ ਬੇਸ ਨੂੰ ਮਤਲਬ ਹੈ ਬੀਲੀ ਹੱਦੀ ਦੀ ਬਹੁਤ ਪ੍ਰੋਬਲਮ ਠੀਕ ਹੈ ਜੀ ਇਹ ਬਿਲਕੁਲ ਜੋ ਕਾਫੀ ਕੰਮ ਨਹੀਂ ਕਰ ਸਕਦੇ ਜੀ ਰਾਤ ਨੂੰ ਸੌਣਾ ਨਹੀਂ ਤਾਂ ਉਹਨ ਜੋ ਜਦੋਂ ਅਸੀਂ ਬੋਡੀ ਸਰਵਿਸ ਜੂਸ ਸ਼ੁਰੂ ਕੀਤੇ ਮੇਰੇ ਉਹਨੇ ਆਪਣੇ ਆਪ ਜੋ ਹੈ ਮਤਲਬ ਫਰਕ ਪਿਆ ਇਹਨਾਂ ਨੂੰ ਕਹਿ ਸਕਦਾ 80-90% ਦੇ ਆਪ ਫਰਕ ਪਿਆ ਉਹ ਲੈ ਲੈਂਦੇ ਆਪਦੇ ਕੰਪੀਏ ਥੋੜੇ ਜੇ ਤਾਂ ਮੰਦਿਰ ਤੋਂ ਤੱਕ ਜਾ ਜਾਂਦੇ ਆ ਔਰ ਨੀਂਦ ਵੀ ਠੀਕ ਆ ਜਾਂਦੀ ਹੈ ਤਾਂ ਕਾਫੀ ਫਰਕ ਹੈ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ ਵੀ ਤੇ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਤੁਸੀਂ ਦੁਨੀਆ ਨੂੰ ਮੈਂ ਇਹ ਕਹਿਣਾ ਚਾਹੁੰਦਾ ਮਤਲਬ ਜਿੱਥੇ ਤੱਕ ਕੋਸ਼ਿਸ਼ ਹੋਵੇ ਬੋਡੀ ਸਰਵਿਸ ਬੋਡੀ ਸਰਵਿਸ ਜੂਸ ਦਾ ਸੇਵਨ ਕਰੋ ਤਾਂ ਕਿ ਤੁਸੀਂ ਤੰਦਰੁਸਤ ਰਹੀਏ ਅਸੀਂ ਸਾਰੇ ਔਰ ਆਪਣੇ ਭਾਤੂ ਆਪਰੇਸ਼ਨਾਂ ਤੋਂ ਬਚੀਏ ਹਟਗੋਡੀਆਂ ਦੇ ਤੇ ਲੋਰ ਤਾਂ ਕਿ ਤੰਦਰੁਸਤ ਰਹਿ ਸਕੀਏ ਠੀਕ ਹੈ ਜੀ ਇਹ ਜੋ ਬੋਡੀ ਸਰਵਿਸ ਜੂਸ ਹੈ ਇਹ ਸਰੀਰ ਦੀ ਸਫਾਈ ਹੈ ਜੇਕਰ ਆਖੀਏ ਦਵਾਈ ਹੈ ਤੇ ਦਵਾਈ ਨਹੀਂ ਹੈ ਤੇ ਜੇਕਰ ਆਖੀਏ ਦਵਾਈ ਨਾਲੋਂ ਘਟਿਆ ਤੇ ਦਵਾਈ ਨਾਲੋਂ ਘਟ ਵੀ ਨਹੀਂ ਹੈ ਜਿਹਦੇ ਕਰਕੇ ਅੱਜ ਲੱਖਾਂ ਹੀ ਪਰਿਵਾਰਾਂ ਦੇ ਆਪਰੇਸ਼ਨ ਜੋ ਹੈ ਉਹ ਬਿਨਾ ਆਪਰੇਸ਼ਨਾਂ ਤੋਂ ਇਨਸਾਨ ਠੀਕ ਹੋ ਰਿਹਾ ਸੋ ਤੁਹਾਡੇ ਇਸ ਸੰਦੇਸ਼ੇ ਨੂੰ ਲੱਖਾਂ ਦੁਨੀਆ ਸੁਣ ਰਹੀ ਹੈ ਔਰ ਉਮੀਦ ਕਰਦੇ ਆਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਡੀਆਂ ਇਸ ਸੰਦੇਸ਼ ਨੂੰ ਯਾਦ ਰੱਖਣਗੀਆਂ ਸੋ ਆਓ ਸਾਰੇ ਇਸ ਬੋਡੀ ਸਰਵਿਸ ਜੂਸ ਨੂੰ ਪੀ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੀਏ ਕਿਉਂਕਿ ਸਾਡਾ ਮਾਟੋ ਹੀ ਇਹੋ ਹੀ ਹੈ ਬੋਡੀ ਸਰਵਿਸ ਕਰਵਾਓ ਅਨੰਦ ਲੋ ਜਿੰਦਗੀ ਦਾ ਔਰ ਅੱਜ ਤੁਸੀਂ ਆਨੰਦ ਲੈ ਰਹੇ ਹੋ ਔਰ ਉਮੀਦ ਕਰਦੇ ਆਂ ਕਿ ਵਾਹਿਗੁਰੂ ਤੁਹਾਨੂੰ ਅੱਗੇ ਵੀ ਤੰਦਰੁਸਤੀਆਂ ਬਖਸ਼ੇ ਸਤ ਸ੍ਰੀ ਅਕਾਲ